ਹਿਲ ਗਈ, ਹਿਲ ਗਈ, ਹਿਲ ਗਈ। ਲੁਧਿਆਣਾ 'ਚ ਪਟਾਕੇ ਚਲਾਉਂਦੇ ਪੂਰੀ ਦੀ ਪੂਰੀ ਕਲੋਨੀ ਹਿਲ ਗਈ। ਪਟਾਕੇ ਚਲਾਉਂਦੇ ਹੋਏ ਚਾਰ ਜਵਾਕ ਜ਼ਖਮੀ ਹੋ ਗਏ, ਜਿਨ੍ਹਾਂ ਦੇ ਵਿੱਚ ਇੱਕ 5 ਸਾਲ ਦੇ ਜਵਾਕ ਦੀ ਇੱਕ ਅੱਖ ਹੀ ਚਲੀ ਗਈ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਨੌਕਰਾਣੀ ਆਪਣੇ ਮਾਲਕ ਦੇ ਬੱਚਿਆਂ ਨੂੰ ਪਟਾਕੇ ਚਲਵਾ ਰਹੀ ਸੀ। ਇਸ ਦੌਰਾਨ ਅਨਾਰ ਚਲਾਇਆ ਤੇ ਅਨਾਰ ਚਲਾਉਂਦੇ ਹੀ ਹੋ ਗਿਆ ਜ਼ੋਰਦਾਰ ਧਮਾਕਾ। ਇਸ ਤੋਂ ਬਾਅਦ ਕੀ ਹੋਇਆ, ਕਿਸੇ ਨੂੰ ਕੁਝ ਸਮਝ ਨਹੀਂ ਲੱਗੀ। ਆਸ-ਪਾਸ ਪੜੋਸ ਦੇ ਵਿੱਚ ਖਿੜਕੀਆਂ ਹਿੱਲ ਗਈਆਂ, ਲੋਕਾਂ ਦੇ ਸ਼ੀਸ਼ੇ ਟੁੱਟ ਗਏ ਤੇ ਜਦੋਂ ਤੱਕ ਲੋਕ ਪਹੁੰਚੇ ਉਦੋਂ ਤੱਕ ਚਾਰੋਂ ਜ਼ਖਮੀ ਹੋ ਚੁੱਕੇ ਸੀ। ਇਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਪਤਾ ਲੱਗਿਆ ਕਿ ਮਾਲਕ ਦੇ ਬੱਚੇ ਦੀ ਇੱਕ ਅੱਖ ਹੀ ਜਾ ਚੁੱਕੀ ਹੈ। ਇਸ ਘਟਨਾ ਦੀ ਖਬਰ ਮਿਲਦੇ ਹੀ ਮੌਕੇ ਤੇ ਪਹੁੰਚੀ ਕਿ ਆਖਰਕਾਰ ਇੰਨਾ ਜ਼ੋਰਦਾਰ ਧਮਾਕਾ ਕਿਵੇਂ ਹੋ ਸਕਦਾ ਹੈ, ਕਿਉਂਕਿ ਦੱਸਿਆ ਤਾਂ ਹੀ ਗਿਆ ਸੀ ਕਿ ਦੀਵਾਲੀ ਵਾਲੇ ਪਟਾਕੇ ਚਲਾਏ ਜਾ ਰਹੇ ਨੇ। ਪੁਲਿਸ ਪਹੁੰਚੀ, ਪੜਤਾਲ ਸ਼ੁਰੂ ਹੋਈ, ਫੋਰੈਂਸਿਕ ਟੀਮ ਵੀ ਬੁਲਾਈ ਗਈ। ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ ਇਹ ਧਮਾਕਾ ਜਿਹੜਾ ਹੈ, ਇਹ ਦੀਵਾਲੀ ਦੇ ਮੌਕੇ ਤੇ ਚਲਾਏ ਜਾਣ ਵਾਲੇ ਪਟਾਕਿਆਂ ਚੋਂ ਹੀ ਹੋਇਆ ਹੈ, ਕਿਉਂਕਿ ਉਹੀ ਪਟਾਕੇ ਬੱਚਿਆਂ ਵੱਲੋਂ ਚਲਾਏ ਜਾ ਰਹੇ ਸੀ ਤੇ ਇੱਕ ਨੌਕਰਾਨੀ ਉਹਨਾਂ ਦੇ ਨਾਲ ਉਸ ਵੇਲੇ ਮੌਜੂਦ ਸੀ, ਉਹ ਵੀ ਜ਼ਖਮੀ ਹੋਈ ਹੈ। ਹਾਲਾਂਕਿ ਪੁਲਿਸ ਅਫਸਰਾਂ ਨੇ ਜਦੋਂ ਪੜਤਾਲ ਕੀਤੀ ਤੇ ਮੌਕੇ ਤੇ ਉਹਨਾਂ ਨੂੰ ਇੱਕ ਟਰੰਕ ਦਿਖਿਆ, ਜਿਸ ਕਰਕੇ ਉਹਨਾਂ ਨੂੰ ਇਹ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਸ਼ਾਇਦ ਟਰੰਕ 'ਚ ਹੋਰ ਪਟਾਕੇ ਸੀ, ਕਿਉਂਕਿ ਇੱਕ ਅਨਾਰ ਏਡਾ ਜ਼ਬਰਦਸਤ ਧਮਾਕਾ ਨਹੀਂ ਕਰ ਸਕਦਾ। ਫਿਲਹਾਲ ਪੁਲਿਸ ਅਫਸਰਾਂ ਨੇ ਪੜਤਾਲ ਸ਼ੁਰੂ ਕਰ ਦਿੱਤੀ ਹੈ ਤੇ ਸਹੀ ਖੁਲਾਸਾ ਪੁਲਿਸ ਦੀ ਪੜਤਾਲ ਤੋਂ ਬਾਅਦ ਹੋਏਗਾ। ਪਰ ਇਸ ਘਟਨਾ ਨੇ ਸਾਨੂੰ ਸਬਕ ਦੇ ਦਿੱਤਾ ਹੈ, ਕਿਉਂਕਿ ਦੀਵਾਲੀ ਆ ਰਹੀ ਹੈ, ਬੱਚੇ ਪਟਾਕੇ ਚਲਾ ਰਹੇ ਨੇ ਤੇ ਸੋਚ ਸਮਝ ਕੇ ਚਲਾਓ, ਸਾਵਧਾਨੀ ਵਰਤੋ, ਕਿਉਂਕਿ ਸਾਵਧਾਨੀ ਹਟੀ ਦੁਰਘਟਨਾ ਘਟੀ ਘਟੀ ਘਟੀ। DAINIKMAIL PUNJABI TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਸਰ, ਇੱਕ ਮਿੰਟ ਲਾਓ।
ਹਾਂਜੀ, ਸਾਰੇ ਇਕੱਠੇ ਕਰ ਲੈਂਦੇ ਹਾਂ।
ਨਹੀਂ, ਬਸ ਤੋਂ ਅਸੀਂ ਭੇਜ ਦਾਂਗੇ। ਹਾਂਜੀ ਬੋਲੋ ਸਰ, ਕੀ ਆਪਣਾ ਜਿਹੜਾ ਆਪਣੇ ਤੇ ਇੱਥੇ ਬਲਾਸਟ ਹੋਇਆ ਸੀ ਕੋਈ ਪਤਾ ਤੇ ਕੀ ਕਾਰਨ ਕੀ ਸੀ ਇੱਥੇ ਗੱਲ?
ਹਾਂਜੀ ਹਾਂਜੀ, ਬਲਾਸਟ ਦਾ ਕਾਰਨ ਤਾਂ ਦੇਖੋ, ਅਸੀਂ ਉੱਪਰੋਂ ਨਾ ਥੋੜ੍ਹੇ ਜਿਹਾ ਸ਼ਰੈਡਸ ਪਟਾਕਿਆਂ ਦੇ ਜਿਹੜੇ ਹੁੰਦੇ ਹੈਗੇ ਆ ਅਤੇ ਜਿਹੜੇ ਦੀਵਾਲੀ ਵਾਲੇ ਕਰੈਕਰਸ ਹੁੰਦੇ ਹੈਗੇ ਆ, ਇਹ ਉਹਨਾਂ ਦੇ ਸ਼ਰੈਡਸ ਤਾਂ ਮਿਲੇ ਹੈਗੇ ਉੱਤੋਂ ਅਤੇ ਆਹ ਲੈ ਲਓ।
ਹਾਂਜੀ ਹਾਂਜੀ ਹਾਂਜੀ। ਹੂੰ।
ਅਤੇ ਉਹ ਹੁਣ ਮੋਸਟ ਲਾਈਕਲੀ ਇਹ ਵੀ ਜਿਵੇਂ ਪਟਾਕੇ ਸਟੋਰ ਕੀਤੇ ਹੋਣ ਕਿਸੇ ਟਰੰਕ ਦੇ ਵਿੱਚ ਅਤੇ ਕਿਸੇ ਤਰੀਕੇ ਉਹਨਾਂ ਨੂੰ ਕੋਈ ਮਾੜੀ ਮੋਟੀ ਅੱਗ ਪੈ ਗਈ ਅਤੇ ਉਹਦੇ ਕਰਕੇ ਜਿਹੜਾ ਬਲਾਸਟ ਹੋਇਆ ਲੱਗਦਾ ਹੈਗਾ। ਅਤੇ ਬਾਕੀ ਫੋਰੈਂਸਿਕ ਦੀ ਟੀਮ ਬੁਲਾ ਲਈ ਗਈ ਹੈਗੀ ਆ ਅਤੇ ਆਪਾਂ ਦੇਖਦੇ ਹੈਗੇ ਫਰਦਰ ਕੀ ਕੀਤਾ ਜਾ ਸਕਦਾ।
ਤੇ ਲੱਗਦਾ ਸਰ ਵੀ ਇਹਦੇ ਵਿੱਚ ਕੋਈ ਵੱਡੇ ਪਟਾਕੇ ਸੀ ਜਿਹੜਾ ਐਡਾ ਵੱਡਾ ਬਲਾਸਟ?
ਹੋ ਸਕਦਾ ਜੀ, ਐਡਾ ਵੱਡਾ ਬਲਾਸਟ ਹੋਇਆ ਤਾਂ ਪਟਾਕੇ ਦਾ ਥੋੜ੍ਹਾ ਸਾਈਜ਼ ਤਾਂ ਵੱਡਾ ਹੋਣਾ ਚਾਹੀਦਾ ਹੈਗਾ, ਬਟ ਇਹ ਗੱਲ ਤਾਂ ਕਲੀਅਰ ਕੱਟ ਇਮਰਜ ਹੋ ਰਹੀ ਹੈ ਕਿ ਹੈ ਇਹ ਦੀਵਾਲੀ ਟਾਈਪ ਜਿਹੜੇ ਪਟਾਕੇ ਹੁੰਦੇ ਹੈਗੇ ਵੀ ਉਹਨਾਂ ਕਰਕੇ ਹੋਇਆ।
ਤੇ ਸਰ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ ਕੋਈ?
ਹਜੇ ਤੱਕ ਤਾਂ ਨਹੀਂ ਹੈਗਾ ਜੀ, ਪਰ ਉਮੀਦ ਕਰਦੇ ਹੈਗੇ। ਇੱਕ ਬੱਚੇ ਦੇ ਕਾਫੀ ਸੀਰੀਅਸ ਇੰਜਰੀਜ਼ ਰਿਪੋਰਟ ਹੋਈਆਂ ਨੇ, ਤੇ ਅਸੀਂ ਉਮੀਦ ਕਰਦੇ ਹਾਂ ਕਿ ਵਿਦ ਪ੍ਰੋਪਰ ਮੈਡੀਕਲ ਕੇਅਰ ਬੱਚਾ ਬਚ ਜਾਏਗਾ।
ਸਰ, ਕਿੰਨੇ ਬੱਚੇ ਸੀ ਸਾਰੇ ਇਹਦੇ ਵਿੱਚ ਕਹਿੰਦੇ ਵੀ?
ਟੋਟਲ 4 ਇੰਜਰਡ ਪਰਸਨਸ ਰਿਪੋਰਟ ਹੋਏ ਨੇ ਜੀ। ਇੱਕ ਇਹਨਾਂ ਦੀ ਮੇਡ ਹੈਗੀ ਹੈ ਤੇ ਮੇਡ ਦੇ ਦੋ ਬੱਚੇ ਤੇ ਇੱਕ ਇਹਨਾਂ ਦਾ ਜਿਹੜੇ ਘਰ ਦੇ ਮਾਲਕ ਨੇ, ਇੱਕ ਉਹਨਾਂ ਦਾ ਬੱਚਾ ਹੈਗਾ।
ਠੀਕ ਹੈ।
ਸਰ, ਕਿੰਨੀ ਏਜ ਦੱਸੀ ਜਾ ਰਹੀ ਬੱਚੇ ਦੀ?
ਬੱਚੇ ਦੀ ਏਜ ਜੀ, ਜਿਹੜਾ ਬੱਚਾ ਇਹਨਾਂ ਦਾ ਘਰ ਵਾਲਿਆਂ ਦਾ ਹੈਗਾ ਉਹ 5 ਸਾਲ ਦਾ ਦੱਸਿਆ ਜਾ ਰਿਹਾ। ਮੇਡ ਦੇ ਜਿਹੜੇ ਬੱਚੇ ਹੈਗੇ, ਇੱਕ 8 ਸਾਲ ਦਾ ਤੇ ਦੂਸਰਾ ਕਿੰਨੇ ਕੁ ਦਾ, 7 ਸਾਲ ਦਾ ਹੈਗਾ ਬੱਚਾ।
ਫੈਮਿਲੀ ਮੈਂਬਰ ਬਾਹਰ ਰਹਿੰਦੇ ਨੇ ਕਿਤੇ?
ਫੈਮਿਲੀ ਮੈਂਬਰ ਇੱਥੇ ਹੀ ਰਹਿੰਦੇ ਹੈਗੇ ਆ।
ਨੀਚੇ ਸੀਗੇ, ਉੱਪਰਲੇ ਫਲੋਰ ਦੇ ਉੱਤੇ।
ਫੈਮਿਲੀ ਮੈਂਬਰ ਥੱਲੇ ਸੀਗੇ, ਬੱਚੇ ਟੌਪ ਫਲੋਰ ਤੇ ਸੀਗੇ ਜਿੱਥੇ ਬਲਾਸਟ ਹੋਇਆ ਹੈਗਾ।
ਬਲਾਸਟ ਹੋਇਆ ਕਿੱਥੇ ਸਰ, ਥੱਲੇ ਉੱਪਰ?
ਉੱਪਰ ਟੌਪ ਫਲੋਰ ਤੇ ਹੋਇਆ ਹੈਗਾ, ਜਿੱਥੇ ਮਮਟੀ ਜੀ ਬਣੀ ਹੁੰਦੀ ਹੈ ਨਾ ਉੱਥੇ ਕਿਤੇ।
ਤੇ ਸਰ, ਜਿਹੜੇ ਉਹ ਕੰਮ ਕਰਦੀਆਂ ਸੀ ਘਰ 'ਚ, ਉਹ ਦੋ ਔਰਤਾਂ ਸੀ?
ਹਾਂਜੀ।
ਜਿਹੜੀਆਂ ਲੇਡੀਜ਼ ਕੰਮ ਕਰਦੀਆਂ ਸੀ, ਉਹ ਦੋ ਸੀ ਉਹਨਾਂ ਦੇ ਵਿੱਚੋਂ?
ਹਜੇ ਤੱਕ ਜੀ ਇੱਕ ਰਿਪੋਰਟ ਹੋਈ ਹੈਗੀ ਹੈ, ਬਾਕੀ ਮੈਂ ਵੀ ਹਜੇ ਹੁਣੇ ਮੌਕੇ ਤੇ ਆਇਆ ਹੀ ਸੀਗਾ। ਜੋ
ਸਰ, ਕਿਸ ਚੀਜ਼ ਦਾ ਬਲਾਸਟ ਹੋਇਆ ਸੀ?
ਪਟਾਕਿਆਂ ਦਾ ਉਹ ਦੱਸਤਾ।
ਪਟਾਕਿਆਂ ਦਾ ਲੱਗ ਰਿਹਾ ਜੀ ਹਜੇ ਸੋ ਫਾਰ, ਜਿਹੜਾ ਨਾ ਦੀਵਾਲੀ ਵਾਲੇ ਪਟਾਕੇ ਹੁੰਦੇ ਹੈਗੇ ਆ,
ਠੀਕ ਹੈ।
ਜੀ
ਜੋ ਮੌਕੇ ਦੇ ਉੱਥੇ ਉਹ ਸ਼ਰੈਡਸ ਮਿਲੇ ਹੈਗੇ ਆ, ਪੇਪਰ ਵਗੈਰਾ ਮਿਲਿਆ, ਜਿਹੜਾ ਪਟਾਕਿਆਂ ਦੇ ਅੰਦਰ ਜਿਹੜਾ ਬਰੂਦ ਭਰਿਆ ਹੁੰਦਾ ਉਸ ਟਾਈਪ ਦਾ ਲੱਗ ਰਿਹਾ।
ਜੀ।
ਦੀਵਾਲੀ ਵਾਲੇ ਪਟਾਕੇ ਕਿਤੇ ਜਿੱਦਾਂ ਟਰੰਕ ਸੌਟ ਦੇ ਵਿੱਚ ਕਿਤੇ ਇਹਨਾਂ ਨੇ ਸਟੋਰ ਕਰਕੇ ਰੱਖੇ ਹੋਣਗੇ ਤੇ ਉਹ ਕਿਤੋਂ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਅੱਗ ਪਈ ਆ, ਕਿਸ ਤਰੀਕੇ ਤੇ ਬੱਚੇ ਉਹਦੀ ਲਪੇਟ ਵਿੱਚ ਆਏ ਆ ਤੇ ਉਹ ਤੋਂ ਬਲਾਸਟ ਹੋਇਆ ਹੈਗਾ।
ਜੀ।
ਤੇ ਸਰ, ਇਹ ਸੈਂਪਲ ਚੈੱਕ ਵੀ ਕਰਾਏ ਜਾਣਗੇ ਵੀ ਕਿਹੜੇ ਪਟਾਕੇ?
ਫੋਰੈਂਸਿਕ ਟੀਮ ਕਾਲ ਕਰ ਲਈ ਹੈ ਜੀ, ਉਹ ਸੈਂਪਲ ਲੈ ਲਏਗੀ ਇੱਥੋਂ।
ਠੀਕ ਹੈ, thank you sir, okay.
ਹਾਂ।